ਦੋਸਤੋ, ਅੱਜ ਦੇ ਇਸ ਸ਼ੋਅ ਵਿੱਚ ਵਿਚਾਰ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਪੰਚਾਇਤਾਂ ਆ, ਉਹਨਾਂ ਕੋਲ ਜਿਹੜੀ ਸ਼ਾਮਲਾਤ ਜ਼ਮੀਨ ਹੈ, ਉਹਨੂੰ ਅੱਜ ਕੱਲ੍ਹ ਪੰਜਾਬ ਸਰਕਾਰ ਜਿਹੜੀ ਆ ਉਹ ਵੇਚਣ ਤੇ ਤੁਲੀ ਹੋਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਔਰ ਦੂਸਰੀ ਗੱਲਬਾਤ ਕਰਾਂਗੇ ਕਿ ਹਰਿਆਣਾ ਸਰਕਾਰ ਨੇ ਆਪਣੇ ਸਟੇਟ ਦੀਆਂ ਔਰਤਾਂ ਨੂੰ 21-2100 ਰੁਪਇਆ ਪਰ ਮਹੀਨਾ ਦੇਣ ਦਾ ਜੋ ਫੈਸਲਾ ਕੀਤਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਹੜ੍ਹਾਂ ਬਾਰੇ ਤੇ ਚਲੋ ਗੱਲ ਆਪਾਂ ਕਰਨੀ ਹੈ। ਔਰ ਇਹ ਤੋਂ ਇਲਾਵਾ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਅੰਦਰ ਜਿੰਨਾ ਪਾਣੀ ਭਰ ਆਇਆ ਸੀ, ਉਹਦੀ ਇਸ ਵੇਲੇ ਸਥਿਤੀ ਕੀ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਪਿੰਡਾਂ ਦੀਆਂ ਸ਼ਾਮਲਾਤ ਜ਼ਮੀਨਾਂ ਤੇ ਹੋਰ ਸਰਕਾਰੀ ਜ਼ਮੀਨਾਂ ਨੂੰ ਵੇਚਣ ਦਾ ਪ੍ਰੋਗਰਾਮ ਉਲੀਕਿਆ ਗਿਆ ਆ ਜਾਂ ਉਲੀਕਿਆ ਜਾ ਰਿਹਾ ਆ, ਉਹਦੇ ਨਾਲ ਪਿੰਡਾਂ ਦੀਆਂ ਪੰਚਾਇਤਾਂ ਨੇ ਵੀ ਆਪਣੀ ਇੱਕ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ ਔਰ ਨਾਅਰਾ ਇਹ ਦਿੱਤਾ ਆ ਵੀ ਪਿੰਡ ਬਚਾਓ, ਜ਼ਮੀਨਾਂ ਬਚਾਓ। ਮਤਲਬ ਕਹਿਣ ਦਾ ਕਿ ਜਿਹੜੀ ਸ਼ਾਮਲਾਟ ਜ਼ਮੀਨ ਹੁੰਦੀ ਆ, ਉਹ ਪਿੰਡਾਂ ਵਿੱਚ ਉਸ ਜ਼ਮੀਨ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਉਹਨਾਂ ਉੱਤੇ ਉਹਨਾਂ ਦੇ ਪਸ਼ੂ ਆਦਿਕ ਚਰਦੇ ਆ ਔਰ ਇੱਥੋਂ ਤੱਕ ਕਿ ਉਹਨਾਂ ਦੇ ਬੱਚੇ ਵੀ ਖੇਡਦੇ ਕੁੱਦਦੇ ਆ ਉਹਨਾਂ ਜ਼ਮੀਨਾਂ ਦੇ ਉੱਪਰ। ਔਰ ਇਸ ਤੋਂ ਇਲਾਵਾ ਸਮਾਜਿਕ ਕਾਰਜ ਜਿਹੜੇ ਆ ਪਿੰਡਾਂ ਦੇ, ਉਹ ਵੀ ਇਹਨਾਂ ਸ਼ਾਮਲਾਟ ਜ਼ਮੀਨਾਂ ਵਿੱਚੋਂ ਕਈ ਥਾਂ ਦੇ ਉੱਤੇ ਹੁੰਦੇ ਆ। ਲੇਕਿਨ ਹੁਣ ਜੋ ਕੁਛ ਪਹਿਲ ਕਦਮੀ ਮੋਹਾਲੀ ਜ਼ਿਲ੍ਹੇ ਦੀਆਂ 17 ਪੰਚਾਇਤਾਂ ਨੇ ਕੀਤੀ ਹੈ, ਉਹਨਾਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਅੰਬ ਸਾਹਿਬ ਬੈਠ ਕੇ ਇੱਕ ਮੀਟਿੰਗ ਕੀਤੀ ਹੈ, ਜਿਹਦੇ ਤਹਿਤ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਦੀ ਜਿਹੜੀ ਜ਼ਮੀਨ ਹੈ ਜਾਂ ਹੋਰ ਪ੍ਰਾਪਰਟੀ ਆ ਸਾਂਝੇ ਤੌਰ ਦੇ ਉੱਤੇ, ਉਹਨਾਂ ਨੂੰ ਉਹ ਕਿਸੇ ਵੀ ਹਾਲਤ ਵਿੱਚ ਪੰਜਾਬ ਸਰਕਾਰ ਨੂੰ ਵੇਚਣ ਨਹੀਂ ਦੇਵੇਗੀ। ਇਹ ਇੱਕ ਜਿਹੜੀ ਪਹਿਲ ਕਦਮੀ ਮੋਹਾਲੀ ਜ਼ਿਲ੍ਹੇ ਤੋਂ ਸ਼ੁਰੂ ਹੋਈ ਹੈ, ਇਹ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਫੈਲਦੀ ਨਜ਼ਰ ਆ ਰਹੀ ਹੈ।
ਔਰ ਜਿਸ ਬਾਰੇ ਕਿਹਾ ਜਾ ਸਕਦਾ ਆ ਕਿ ਜਿਸ ਤਰ੍ਹਾਂ ਪਹਿਲਾਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ ਔਰ ਉਹ ਪੰਜਾਬ ਦੇ ਲੋਕਾਂ ਨੇ ਆਪਣੇ ਇਤਫਾਕ ਤੇ ਆਪਣੇ ਜੱਦੋ-ਜਹਿਦ ਦੇ ਨਾਲ ਉਹ ਸਕੀਮ ਫੇਲ ਕਰ ਦਿੱਤੀ ਸੀ, ਉਸੇ ਤਰ੍ਹਾਂ ਹੀ ਇਹ ਜਿਹੜੀ ਸਕੀਮ ਹੈ ਹੁਣ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਆ ਜਾਂ ਕੀਤੀ ਜਾ ਚੁੱਕੀ ਆ, ਉਹਦੇ ਬਾਰੇ ਪਿੰਡਾਂ ਦੀਆਂ ਪੰਚਾਇਤਾਂ ਨੇ ਵੀ ਆਪੋ ਆਪਣੇ ਕਮਰ ਕੱਸੇ ਜਿਹੜੇ ਆ ਉਹ ਕਰ ਲਏ ਆ ਔਰ ਉਹਨਾਂ ਦਾ ਕਹਿਣਾ ਆ ਕਿ ਉਹ ਹਰ ਹਾਲਤ ਦੇ ਵਿੱਚ ਇਹਨਾਂ ਸ਼ਾਮਲਾਟ ਜ਼ਮੀਨਾਂ ਨੂੰ ਸਰਕਾਰ ਨੂੰ ਵੇਚਣ ਨਹੀਂ ਦੇਣਗੇ, ਕਿਉਂਕਿ ਜੇਕਰ ਆਪਾਂ ਇਹਨਾਂ ਸ਼ਾਮਲਾਟ ਜ਼ਮੀਨਾਂ ਦੀ ਗੱਲ ਕਰੀਏ ਤਾਂ ਉੱਥੇ ਪਿੰਡ ਦੇ ਸ਼ਮਸ਼ਾਨ ਘਾਟ ਵੀ ਹੁੰਦੇ ਆ, ਖੇਡ ਦੇ ਮੈਦਾਨ ਵੀ ਹੁੰਦੇ ਆ ਔਰ ਹੋਰ ਭਾਈਚਾਰਕ ਜਿਹੜੀ ਖੇਤੀ ਆ ਉਹ ਵੀ ਉਹਨਾਂ ਜ਼ਮੀਨਾਂ ਤੇ ਹੁੰਦੀ ਹੈ। ਔਰ ਉਹਨਾਂ ਜ਼ਮੀਨਾਂ ਨੂੰ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਨਿਲਾਮ ਕਰ ਦਿੱਤਾ ਜਾਂਦਾ ਆ, ਜਿਹਦੇ ਉੱਤੋਂ ਪੰਚਾਇਤ ਦੀ ਜਿਹੜੀ ਆ ਇਨਕਮ ਆ ਉਹਦੇ ਵਿੱਚ ਵਾਧਾ ਹੁੰਦਾ ਹੈ। ਔਰ ਜੇਕਰ ਆਪਾਂ ਪੰਚਾਇਤ ਰੈਗੂਲੇਸ਼ਨ ਐਕਟ 1961 ਦੇ ਤਹਿਤ ਇਹ ਗੱਲ ਕਰੀਏ ਤਾਂ ਇਸ ਜਿਹੜੀ ਜ਼ਮੀਨ ਹੁੰਦੀ ਆ, ਇਹੋ ਜਿਹੀ ਸ਼ਾਮਲਾਟ ਜ਼ਮੀਨ ਹੈ, ਉਹਨਾਂ ਦੇ ਉੱਪਰ ਮਾਲਕੀ ਜਿਹੜੀ ਆ ਉਹ ਗ੍ਰਾਮ ਪੰਚਾਇਤ ਦੀ ਹੁੰਦੀ ਆ। ਔਰ ਜਿਹੜੀ ਵੀ ਇਹੋ ਜਿਹੀ ਕਾਨੂੰਨ ਇਹਦੇ ਵਿੱਚ ਸਪਸ਼ਟ ਕਰਦਾ ਆ ਕਿ ਸ਼ਾਮਲਾਟ ਜ਼ਮੀਨ ਜਿੰਨੀ ਵੀ ਆ ਉਹ ਸਰਕਾਰ ਦੀ ਨਿੱਜੀ ਪ੍ਰਾਪਰਟੀ ਨਹੀਂ ਅਤੇ ਨਾ ਹੀ ਇਸ ਨੂੰ ਡਿਸਪੋਜ਼ਲ ਸਰਕਾਰੀ ਜ਼ਮੀਨ ਵਾਂਗ ਕੀਤਾ ਜਾ ਸਕਦਾ ਹੈ। ਇਹ ਕੁਝ ਇੱਕ ਐਕਟ ਜਿਹੜਾ ਬਣਿਆ ਆ 1961 ਦੇ ਵਿੱਚ, ਉਹਦੇ ਵਿੱਚ ਇਹੋ ਜਿਹੀਆਂ ਗੱਲਾਂ ਉਹ ਦੱਸੀਆਂ ਗਈਆਂ ਹੈ। ਉੱਧਰ ਜਿਹੜੇ ਪੰਜਾਬ ਗੌਰਮੈਂਟ ਦੇ ਆਫੀਸਰ ਆ, ਉਹਨਾਂ ਦਾ ਕਹਿਣਾ ਆ ਕਿ ਇਹਦੇ ਕੁਝ ਹਿੱਸਿਆਂ ਨੂੰ ਵੇਚਣ ਦੇ ਨਾਲ ਬੁਨਿਆਦੀ ਢਾਂਚੇ ਤੇ ਪ੍ਰੋਜੈਕਟ ਜਿਹੜੇ ਆ ਤੇ ਭਲਾਈ ਯੋਜਨਾਵਾਂ ਜਿਹੜੀਆਂ ਆ, ਉਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹਾਲਾਂਕਿ ਪਿੰਡ ਦੀਆਂ ਪੰਚਾਇਤਾਂ ਇਸ ਸਾਰੇ ਮਾਮਲੇ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਵੇਖ ਰਹੀਆਂ ਆ ਔਰ ਆਗੂਆਂ ਦੀ ਇਹ ਦਲੀਲ ਹੈ ਕਿ ਸ਼ਾਮਲਾਟ ਜ਼ਮੀਨ ਵੇਚਣ ਨਾਲ ਉਹਨਾਂ ਦੇ ਪਿੰਡਾਂ ਦੇ ਜਿਹੜੇ ਸਰੋਤ ਆ, ਉਹਨਾਂ ਨੂੰ ਉਹਨਾਂ ਤੋਂ ਵਾਂਝਾ ਕੀਤਾ ਜਾਵੇਗਾ। ਔਰ ਭਵਿੱਖ ਦੀਆਂ ਜਿਹੜੀਆਂ ਪੀੜ੍ਹੀਆਂ ਜਾਂ ਆਉਣ ਵਾਲੀ ਸਾਡੀ ਜਿਹੜੀ ਜਨਰੇਸ਼ਨ ਹੈ, ਔਰ ਉਹਨਾਂ ਨੂੰ ਵੀ ਇਸ ਜ਼ਮੀਨ ਦੀ ਲੋੜ ਜਿਹੜੀ ਆ ਉਹ ਪਵੇਗੀ। ਲੇਕਿਨ ਕੁਝ ਵੀ ਹੋਵੇ, ਅੱਜ ਪਿੰਡਾਂ ਦੀਆਂ ਪੰਚਾਇਤਾਂ ਇਸ ਗੱਲ ਤੇ ਤੁਲੀਆਂ ਹੋਈਆਂ ਆ ਕਿ ਉਹ ਕਿਸੇ ਵੀ ਹਾਲਤ ਵਿੱਚ ਸਰਕਾਰ ਨੂੰ ਇਹ ਸ਼ਾਮਲਾਟ ਜ਼ਮੀਨਾਂ ਵੇਚਣ ਦੀ ਇਜਾਜ਼ਤ ਨਹੀਂ ਦੇਣਗੇ। Punjab Village Common Lands Regulation Act 1961 ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕਿਹਾ ਗਿਆ ਆ ਕਿ ਸ਼ਾਮਲਾਟ ਜ਼ਮੀਨ ਦੀ ਜਿਹੜੀ ਵਿਕਰੀ ਆ, ਉਹਦੇ ਉੱਤੇ ਇਹ ਜਿਹੜਾ ਕਾਨੂੰਨ ਆ, ਉਹਦੀ ਉੱਤੇ ਪਾਬੰਦੀ ਲਾਉਂਦਾ ਆ। ਔਰ ਉਹਨਾਂ ਨੇ ਇਹ ਵੀ ਅੱਗੇ ਕਾਨੂੰਨ ਤੋਂ ਇਲਾਵਾ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲਾਂ ਨੇ ਵੀ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਹ ਜਿਹੜੀਆਂ ਸਾਰੀਆਂ ਜ਼ਮੀਨਾਂ ਪੰਚਾਇਤ ਕੋਲ ਹਨ, ਇਹ ਉਹਨਾਂ ਦੇ ਸਮੂਹਕ ਲਾਭ ਲਈ ਹਨ। ਉਹ ਰਲ ਮਿਲ ਕੇ ਪਿੰਡ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਲੋਕ ਉਹਨਾਂ ਸ਼ਾਮਲਾਟ ਜ਼ਮੀਨਾਂ ਤੇ ਕੋਈ ਵੀ ਕਾਰੋਬਾਰ ਕਰ ਸਕਦੇ ਹਨ। ਲੇਕਿਨ ਸਰਕਾਰ ਜਿਹੜੀ ਆ ਅਜੇ ਤੱਕ ਇਸ ਸਾਰੇ ਮਸਲੇ ਤੋਂ ਟਸ ਤੋਂ ਮਸ ਨਹੀਂ ਹੋ ਰਹੀ ਤੇ ਉਹ ਆਪਣੀ ਜਿੱਦ ਉੱਤੇ ਅਜੇ ਤੁਲੀ ਹੋਈ ਆ ਕਿ ਉਹ ਹਰ ਹਾਲਤ ਵਿੱਚ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਨੂੰ ਵੇਚ ਕੇ ਪੰਜਾਬ ਸਰਕਾਰ ਦਾ ਜਿਹੜਾ ਖਜ਼ਾਨਾ ਆ, ਉਹਨੂੰ ਭਰਨ ਦੇ ਲਈ ਉਹ ਹਰ ਹੀਲੇ ਵਸੀਲੇ ਯਤਨ ਜਿਹੜਾ ਉਹ ਕਰਨ। ਹੁਣ ਜਿਹੜਾ ਇੱਕ ਵਕੀਲ ਨੇ ਇਹ ਵੀ ਇੱਥੋਂ ਤੱਕ ਵੀ ਦੱਸਿਆ ਕਿ 1961 ਦੇ ਐਕਟ ਦੇ ਮੂਲ ਆਦੇਸ਼ ਜਿਹੜੇ ਆ, ਉਹ 73ਵੇਂ ਸੋਧ ਅਧੀਨ ਵਿਕੇਂਦਰੀਕਰਨ ਤੇ ਸੰਵਿਧਾਨਕ ਸਿਧਾਂਤ ਦੀ ਜਿਹੜੀ ਆ ਉਹ ਉਲੰਘਣਾ ਕਰਦਾ ਹੈ। ਔਰ ਉਹਦੇ ਅਨੁਸਾਰ ਪਿੰਡ ਵਾਸੀ ਪੰਚਾਇਤ ਰਾਜ ਐਕਟ 1994 ਦੇ ਅਨੁਸਾਰ ਗ੍ਰਾਮ ਸਭਾ ਪੂਰੀ ਸਲਾਹ ਮਸ਼ਵਰੇ ਹੋਣ ਤੱਕ ਕਿਸੇ ਵੀ ਵਿਕਰੀ ਦੇ ਵਿਰੁੱਧ ਸਟੇ ਆਰਡਰ ਦੀ ਮੰਗ ਵੀ ਉਹ ਕਰ ਸਕਦੇ ਆ। ਮਤਲਬ ਕਹਿਣ ਦਾ, ਜੇ ਕਿਸੇ ਵੀ ਹਾਲਤ ਵਿੱਚ ਪੰਜਾਬ ਸਰਕਾਰ ਆਪਣੀ ਜਿੱਦ ਦੇ ਉੱਤੇ ਅੜੀ ਰਹੀ, ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਹੱਕ ਹੈ ਕਿ ਉਹ ਕੋਰਟ ਦਾ ਦਰਵਾਜ਼ਾ ਖੜਕਾ ਕੇ ਉੱਥੇ ਉਹਨਾਂ ਜ਼ਮੀਨਾਂ ਦੀ ਵਿਕਰੀ ਉੱਪਰ ਸਟੇ ਲੈ ਆਉਣ। ਔਰ ਪੰਜਾਬ ਵਿੱਚ ਜਿਹੜੀ ਸ਼ਾਮਲਾਟ ਜ਼ਮੀਨ ਦੀ ਇੰਪੋਰਟੈਂਸ ਆ, ਉਹਦੀਆਂ ਡੂੰਘੀਆਂ ਜੜ੍ਹਾਂ ਸਾਡੇ ਸਮਾਜ ਦੇ ਵਿੱਚ ਫਸੀਆਂ ਹੋਈਆਂ। ਆਜ਼ਾਦੀ ਅਤੇ 1950 ਤੇ 1960 ਦੇ ਦਹਾਕੇ ਦੇ ਭੂਮੀ ਸੁਧਾਰ ਦੀ ਜੇ ਗੱਲ ਕਰਨੀ ਹੋਵੇ ਤਾਂ ਪਿੰਡਾਂ ਦੇ ਕਾਮਿਆਂ ਨੂੰ ਇਹ ਕਾਨੂੰਨੀ ਸੁਰੱਖਿਆ ਮੁਹੱਈਆ ਕੀਤੀ ਜਾਂਦੀ ਆ, ਜਿਹਦੇ ਨਾਲ ਬੇਜ਼ਮੀਨੇ, ਕਮਜ਼ੋਰ ਤੇ ਆਰਥਿਕ ਤੌਰ ਤੇ ਪਛੜੇ ਹੋਏ ਲੋਕ ਵੀ ਇਹਨਾਂ ਸ਼ਾਮਲਾਟ ਜ਼ਮੀਨਾਂ ਦੇ ਉੱਪਰ ਉਹਨਾਂ ਨੂੰ ਭਾਵੇਂ ਉਹ ਕਿਸੇ ਸਾਲ ਦੇ ਕਿਰਾਏ ਉੱਪਰ ਜਾਂ ਕਿਸੇ ਹੋਰ ਪੰਚਾਇਤ ਦੀ ਸਹਿਮਤੀ ਦੇ ਉੱਪਰ ਆਪਣਾ ਜਿਹੜਾ ਕੰਮਕਾਰ ਉਹ ਕਰ ਸਕਦੇ ਆ। ਲੇਕਿਨ ਹੁਣ ਜਿਹੜੇ ਹਾਲਾਤ ਅਜੇ ਬਣਨੇ ਆ, ਕਿਉਂਕਿ ਅਜੇ ਸਾਰਾ ਸਰਕਾਰ ਦਾ ਜਿਹੜਾ ਧਿਆਨ ਹੈ ਉਹ ਹੜ੍ਹ ਪੀੜਤਾਂ ਵੱਲ ਹੀ ਲੱਗਾ ਹੋਇਆ ਆ। ਲੇਕਿਨ ਇਸ ਲਈ ਇਹ ਮੁਹਿੰਮ ਨਾ ਤਾਂ ਪੰਚਾਇਤਾਂ ਵੱਲੋਂ ਜੋ ਫੜੀ ਆ ਔਰ ਕੇਵਲ ਤੇ ਕੇਵਲ ਜੋ ਕੁਝ ਇਸ ਗੱਲ ਦਾ ਆਗਾਜ਼ ਕੀਤਾ ਆ, ਉਹ ਜ਼ਿਲ੍ਹਾ ਮੋਹਾਲੀ ਦੀਆਂ 17 ਪੰਚਾਇਤਾਂ ਦੇ ਆਗੂਆਂ ਨੇ ਇਹ ਗੁਰਦੁਆਰਾ ਅੰਬ ਸਾਹਿਬ ਵਿੱਚ ਬੈਠ ਕੇ ਇੱਕ ਇਕੱਤਰਤਾ ਦੇ ਦੌਰਾਨ ਇਹ ਫੈਸਲਾ ਕੀਤਾ ਆ ਕਿ ਉਹ ਕਿਸੇ ਵੀ ਹਾਲਤ ਵਿੱਚ ਪੰਜਾਬ ਸਰਕਾਰ ਨੂੰ ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਆ ਜਾਂ ਹੋਰ ਪ੍ਰਾਪਰਟੀ ਆ ਪੰਚਾਇਤਾਂ ਦੀ, ਉਹਨਾਂ ਨੂੰ ਵੇਚਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦੇਣਗੇ। ਸੋ ਹੁਣ ਦੇਖਣਾ ਜੇ ਬਾਕੀ ਆ ਕਿ ਪੰਜਾਬ ਸਰਕਾਰ ਇਹਦੇ ਲਈ ਹੋਰ ਅਗਲੀ ਕਾਰਵਾਈ ਕੀ ਕਰਦੀ ਆ ਔਰ ਕਿਸਾਨ, ਸੌਰੀ, ਪੰਚਾਇਤਾਂ ਜਿਹੜੀਆਂ ਪਿੰਡਾਂ ਦੀਆਂ, ਉਹ ਸਰਕਾਰ ਦੇ ਇਸ ਕਾਰਵਾਈ ਦੇ ਉਪਰੰਤ ਆਪਣਾ ਕੀ ਕੀ ਰਸਤਾ ਜਿਹੜਾ ਉਹ ਅਖਤਿਆਰ ਕਰਦੇ ਆ। ਔਰ ਦੂਸਰੀ ਗੱਲ ਆਪਾਂ ਇਸ ਮੁੱਦੇ ਤੇ ਕਰਨੀ ਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਹੈ, ਉਹ ਪਿਛਲੇ ਦਿਨੀਂ ਭਾਰੀ ਫਲੱਡ ਆਉਣ ਦੇ ਕਾਰਨ ਪੂਰਾ ਜਿਹੜਾ ਉਹ ਗੁਰਦੁਆਰਾ ਸਾਹਿਬ ਹੈ ਜਾਂ ਹੋਰ ਉੱਥੇ ਦੇ ਬਿਲਡਿੰਗਾਂ ਆ, ਉਹ ਪਾਣੀ ਨਾਲ ਭਰ ਚੁੱਕੀਆਂ ਸਨ। ਹੁਣ ਜਿਹੜਾ ਪਾਣੀ ਆ, ਇਹ ਹੜ੍ਹਾਂ ਦਾ ਪਾਣੀ, ਇਹ ਹੌਲੀ ਹੌਲੀ ਥੋੜ੍ਹਾ ਥੱਲੇ ਆ ਰਿਹਾ ਆ ਔਰ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਮੈਡਮ ਮਰੀਅਮ ਨਵਾਜ਼ ਨੇ ਆਪਣੇ ਅਹਿਲਕਾਰਾਂ ਦੀ ਇੱਕ ਮੀਟਿੰਗ ਸੱਦ ਕੇ ਉਹਨਾਂ ਨੂੰ ਜ਼ੋਰ ਦੇ ਕੇ ਕਿਹਾ ਆ ਕਿ ਸਭ ਤੋਂ ਪਹਿਲਾ ਕਾਰਜ ਉਹ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਹੜ੍ਹ ਨਾਲ ਹੋਏ ਨੁਕਸਾਨ ਤੇ ਉੱਥੇ ਦੀ ਸਾਫ਼ ਸਫਾਈ ਵੱਲ ਧਿਆਨ ਦੇਣ, ਤਾਂ ਕਿ ਜਲਦੀ ਤੋਂ ਜਲਦੀ ਸਿੱਖ ਸ਼ਰਧਾਲੂ ਇੱਥੇ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਆ ਸਕਣ। ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ بہت جگہ تے نقصان ਹੋਇਆ ਆ، اوہدے ਨਾਲ 575 ਏਕੜ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਸਾਹਿਬ ਉਸਾਰਿਆ ਗਿਆ ਆ ਔਰ ਉਹਦੇ ਵਿੱਚ ਲੰਗਰ ਹਾਲ, ਯਾਤਰੂਆਂ ਦੀ ਰਿਹਾਇਸ਼ ਲਈ ਸਰਾਵਾਂ ਜਿਹੜੀਆਂ ਬਣੀਆਂ ਹੋਈਆਂ ਆ, ਜੋੜਾ ਘਰ ਔਰ PMU ਦਾ ਪ੍ਰਬੰਧਕੀ ਦਫ਼ਤਰ ਜਿਹੜਾ ਔਰ ਗ੍ਰੰਥੀ ਸਿੰਘਾਂ ਦੇ ਰਹਿਣ ਵਾਲਾ ਜਿਹੜੀ ਜਗ੍ਹਾ ਆ ਔਰ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਿੰਗ ਕਮੇਟੀ ਆ, ਉਹਦੇ ਰਹਿਣ ਵਾਲੇ ਸਥਾਨ ਵੀ ਪਾਣੀ ਦੇ ਨਾਲ ਪੂਰਾ ਭਰ ਚੁੱਕੇ ਸਨ ਔਰ ਉਸ ਹੜ੍ਹਾਂ ਦੇ ਪਾਣੀ ਨੇ ਅਜਿਹੀਆਂ ਥਾਵਾਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਕੀਤਾ ਹੈ। ਉਹ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਮੈਡਮ ਮਰੀਅਮ ਨਵਾਜ਼ ਨੇ ਆਪਣੇ ਅਹਿਲਕਾਰਾਂ ਨੂੰ ਬੁਲਾ ਕੇ ਇਹ ਤਾਕੀਦ ਕੀਤੀ ਹੈ ਕਿ ਉਹ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਦੀਆਂ ਪੇਂਟਿੰਗਸ ਤੇ ਹੋਰ ਜੋ ਕੁਛ ਚੀਜ਼ ਦਾ ਨੁਕਸਾਨ ਹੋਇਆ ਆ, ਉਹਦੀ ਜਲਦੀ ਤੋਂ ਜਲਦੀ ਉਹਦੇ ਵਿੱਚ ਸੁਧਾਰ ਕਰਕੇ ਸ਼ਰਧਾਲੂਆਂ ਦੇ ਆਉਣ ਜਾਣ ਲਈ ਰਸਤਾ ਜਿਹੜਾ ਉਹ ਪੱਧਰਾ ਕਰਨ। ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਕਾਰਜ ਹੈ, ਗੁਰੂ ਦਾ ਕਾਰਜ ਹੈ, ਇਹ ਜਲਦੀ ਤੋਂ ਜਲਦੀ ਪਾਕਿਸਤਾਨ ਸਰਕਾਰ ਵੱਲੋਂ ਪੂਰਾ ਕੀਤਾ ਜਾਵੇਗਾ, ਤਾਂ ਕਿ ਆਉਣ ਵਾਲੇ ਸ਼ਰਧਾਲੂ ਇੱਥੇ ਬੇਫਿਕਰ ਹੋ ਕੇ ਆਪਣੇ ਸ਼ਰਧਾ ਦੇ ਫੁੱਲ ਗੁਰੂ ਸਾਹਿਬ ਨੂੰ ਭੇਂਟ ਕਰ ਸਕਣ। ਤੀਸਰੀ ਗੱਲ ਇੱਕ ਮੈਨੂੰ ਬਹੁਤ ਚੁੱਭਦੀ ਆ ਕਿ ਜਿਹੜੇ ਹੜ੍ਹ ਪੀੜਤ ਆ ਜਾਂ ਹੜ੍ਹ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਆਏ ਆ, ਕਿ ਜਦੋਂ ਵੀ ਕੋਈ ਸਰਕਾਰੀ ਅਫਸਰ ਜਾਂ ਮੰਤਰੀ ਸਾਹਿਬਾਨ ਆਉਂਦੇ ਆ ਤਾਂ ਉਹ ਕਿਸ਼ਤੀ ਲੈ ਕੇ ਹੜ੍ਹਾਂ ਦੇ ਪਾਣੀ ਵਿੱਚ ਘੁੰਮਦੇ ਆ। ਮੈਨੂੰ ਅਜੇ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਕਿ ਉਹ ਹੜ੍ਹਾਂ ਵਿੱਚ ਦੇ ਪਾਣੀ ਜਿਹੜਾ ਬਹੁਤ ਜ਼ੋਰ ਸ਼ੋਰ ਨਾਲ ਚੱਲ ਰਿਹਾ ਆ, ਉਹਦੇ ਵਿੱਚੋਂ ਕੀ ਚੀਜ਼ ਲੱਭਦੇ ਆ। ਉਹ ਜਦੋਂ ਕਹਿੰਦੇ ਆ ਵੀ ਅਸੀਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾਂ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆਏ ਹਾਂ, ਤਾਂ ਉਹ ਕਿਸ਼ਤੀ ਲੈ ਕੇ ਸਿਰਫ ਉੱਥੇ ਕੀ ਪਾਣੀ ਦੇ ਵਿੱਚ ਘੁੰਮਦੇ ਰਹਿੰਦੇ ਆ ਔਰ ਪਤਾ ਨਹੀਂ ਉਹਦੇ ਵਿੱਚੋਂ ਕੀ ਚੀਜ਼ ਉਹ ਲੱਭਣ ਦਾ ਯਤਨ ਕਰਦੇ ਆ। ਕੋਸ਼ਿਸ਼ ਤਾਂ ਇਹ ਹੋਣੀ ਚਾਹੀਦੀ ਆ ਕਿ ਹੜ੍ਹ ਪੀੜਤ ਜਿੰਨੇ ਵੀ ਆ, ਇਸ ਹੜ੍ਹਾਂ ਦੇ ਨਾਲ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਉਹਨਾਂ ਕੋਲ ਪਹੁੰਚ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਨ ਤੇ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪੋ ਆਪਣੇ ਯਤਨ ਤੇਜ਼ ਕਰਨ। ਲੇਕਿਨ ਇਸ ਗੱਲ ਦੀ ਜਿਹੜੀ ਕੋਈ ਸਮਝ ਸਾਡੀ, ਮੈਂ ਸਮਝ ਤੋਂ ਬਾਹਰ ਹੈ ਕਿ ਉਹ ਫਲੱਡ ਦੇ ਪਾਣੀ ਵਿੱਚ ਕਿਸ਼ਤੀ ਘੁਮਾਉਂਦੇ ਰਹਿੰਦੇ ਆ, ਉੱਥੋਂ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ ਕੋਈ ਸੋਨੇ ਦੀ ਖਾਣ ਲੱਭਦੇ ਹੋਣ, ਜਦ ਕਿ ਉਹਨਾਂ ਦਾ ਪਹੁੰਚਣਾ ਸਿਰਫ ਤੇ ਸਿਰਫ ਹੜ੍ਹ ਪੀੜਤ ਦੇ ਲੋਕਾਂ ਤੱਕ ਸੀਮਤ ਹੋਣਾ ਚਾਹੀਦਾ ਹੈ, ਕਿਉਂਕਿ ਲੋਕ ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਆ। ਲੋਕਾਂ ਦੇ ਪਸ਼ੂ ਜਿਹੜੇ ਆ ਉਹ ਚਾਰਾ ਨਾ ਮਿਲਣ ਕਰਕੇ ਉਹ ਪਰੇਸ਼ਾਨ ਹੈ। ਈਵਨ ਇੱਥੋਂ ਤੱਕ ਕਿ ਬਹੁਤ ਸਾਰੇ ਹੜ੍ਹ ਪੀੜਤ ਸ਼ਾਮ ਦੀ ਰੋਟੀ ਨਾ ਮਿਲਣ ਕਰਕੇ ਭੁੱਖੇ ਪੇਟ ਸੌਣ ਲਈ ਵੀ ਮਜਬੂਰ ਹਨ। ਤੇ ਫਿਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਪਹੁੰਚਣਾ, ਜਿਹੜੇ ਸਾਡੇ ਮੰਤਰੀ ਸਾਹਿਬਾਨ ਆ, ਉਹਨਾਂ ਨੂੰ ਕੇਵਲ ਤੇ ਕੇਵਲ ਹੜ੍ਹ ਪੀੜਤਾਂ ਦੇ ਕੈਂਪਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਅੰਦਾਜ਼ਾ ਲਾ ਕੇ ਔਰ ਉਹਨਾਂ ਨੂੰ ਹੱਲ ਕਰਨ ਦਾ ਯਤਨ ਜਿਹੜਾ ਉਹ ਕਰਨਾ ਚਾਹੀਦਾ ਹੈ। ਲੇਕਿਨ ਪਤਾ ਨਹੀਂ ਗੁਰੂ ਜਾਣੇ ਉਹ ਕੀ ਲੱਭਦੇ ਆ, ਕੀ ਨਹੀਂ ਲੱਭਦੇ, ਜਾਂ ਲੋਕਾਂ ਨੂੰ ਮਿਲਣ ਤੋਂ ਡਰਦੇ ਆ, ਜਾਂ ਲੋਕਾਂ ਦੇ ਸਾਹਮਣੇ ਇਹ ਖੜ੍ਹੇ ਹੋ ਕੇ ਲੋਕਾਂ ਦੇ ਸਵਾਲਾਂ ਜਵਾਬਾਂ ਤੋਂ ਡਰਦੇ ਆ। ਇਹਦੇ ਵਿੱਚ ਉਹ ਹੀ ਜਾਣਦੇ ਆ ਜਾਂ ਉਹਨਾਂ ਦਾ ਪਰਮਾਤਮਾ ਜਾਣਦਾ ਹੋਏਗਾ। ਲੇਕਿਨ ਸਾਨੂੰ ਇਹ ਗੱਲ ਜਿਹੜੀ ਆ, ਉਹਨਾਂ ਦਾ ਜਿਹੜਾ ਮਿਸ਼ਨ ਆ, ਉਹ ਚੰਗਾ ਨਹੀਂ ਲੱਗਾ। ਹੁਣ ਇਹਨਾਂ ਜਿਹੜਾ ਇਹ ਮਿਸ਼ਨ ਆ ਹੜ੍ਹ ਪੀੜਤਾਂ ਦੀ ਮਦਦ ਦਾ, ਉਹਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਆਪਣੇ ਪਿੰਡ ਦੇ ਲੋਕਾਂ ਦੀਆਂ ਗੱਲਾਂ ਮੈਂ ਸੁਣੀਆਂ। ਉਹਨਾਂ ਨੇ ਇਹ ਵੀ ਗਿਲਾ ਕੀਤਾ ਆਪਣੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਕਿ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਇਸ ਪਿੰਡ ਦੇ ਹੋਣ ਜਾਂ ਨਾ ਹੋਣ ਦਾ ਕੋਈ ਫਰਕ ਨਹੀਂ ਪੈਂਦਾ। ਔਰ ਉਹਨਾਂ ਨੇ ਇਹ ਵੀ ਦੋਸ਼ ਲਾਇਆ ਆ ਕਿ ਪਿੰਡ ਦੇ ਸੁਧਾਰ ਲਈ ਪੰਜਾਬ ਸਰਕਾਰ ਨੇ ਅਜੇ ਤੱਕ ਕੁਛ ਨਹੀਂ ਕੀਤਾ। ਔਰ ਉਹ ਅਜਿਹਾ ਕਹਿੰਦੇ ਸਮੇਂ ਉਹ ਆਪਣੀਆਂ ਜਿਹੜੀਆਂ ਸਮੱਸਿਆਵਾਂ ਆ, ਉਹ ਪਬਲਿਕ ਤੌਰ ਦੇ ਉੱਤੇ ਸਮੁੱਚੀ ਜਨਤਾ ਨੂੰ ਸੁਣਾਉਂਦੇ ਦੇਖੇ ਗਏ। ਔਰ ਉਹਨਾਂ ਦਾ ਇਹ ਵੀ ਰੋਸ ਸੁਣਿਆ ਗਿਆ ਕਿ ਕੋਈ ਵੀ ਸਰਕਾਰੀ ਅਧਿਕਾਰੀ, ਮੰਤਰੀ ਉਹਨਾਂ ਦੇ ਦੁੱਖਾਂ ਵਿੱਚ ਸ਼ਰੀਕ ਹੋਣ ਦੇ ਲਈ ਔਰ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਅਜੇ ਤੱਕ ਵੀ ਅੱਗੇ ਨਹੀਂ ਆਇਆ। ਹੁਣ ਜਿੱਥੋਂ ਤੱਕ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦਾ ਸੰਬੰਧ ਹੈ, ਇਹਦੇ ਨਾਲ ਇਹ ਪਾਣੀ ਦੀ ਮੁਸੀਬਤ ਜਿਹੜੀ ਆ, ਉਹ ਅਜੇ ਤੱਕ ਘਟੀ ਨਹੀਂ, ਔਰ ਨਾ ਹੀ ਜਿਹੜੀਆਂ ਇਸ ਫਲੱਡ ਦੇ ਆਉਣ ਨਾਲ ਲੋਕਾਂ ਦੀਆਂ ਮੁਸੀਬਤਾਂ ਵਿੱਚ ਵਾਧਾ ਹੋਇਆ ਆ, ਔਰ ਨਾ ਹੀ ਉਹ ਘਟਿਆ ਆ। ਹੁਣ ਮਾਧੋਪੁਰ ਹੈੱਡ ਵਰਕਸ ਜਿਹੜਾ, ਉਹਦੇ ਫਲੱਡ ਗੇਟ ਵੀ ਪਾਣੀ ਦੇ ਅੱਗੇ ਅਜੇ ਤੱਕ ਨਹੀਂ ਟਿਕ ਸਕੇ ਔਰ 23 ਫਲੱਡ ਗੇਟ ਜਿਹੜੇ ਆ ਹੁਣ ਫਿਰ ਖੋਲ੍ਹ ਦਿੱਤੇ ਆ। ਪਹਿਲੇ ਫਲੱਡ ਗੇਟ ਜਿਹੜੇ ਸੀ ਉਹ ਖੋਲ੍ਹੇ ਸੀ, ਉਹ ਟੁੱਟ ਗਏ ਸੀ, ਲੇਕਿਨ 23 ਉਹਨਾਂ ਨੇ ਹੋਰ ਖੋਲ੍ਹ ਦਿੱਤੇ ਆ। ਸੋ ਇਹ ਜਿਹੜਾ ਗੇਟ ਖੋਲ੍ਹਣ ਦਾ ਸਿਲਸਿਲਾ ਆ, ਇਹਦਾ ਵਿੱਚੋਂ ਜਿਹੜਾ ਪਾਣੀ ਛੱਡਿਆ ਜਾਂਦਾ ਆ, ਉਹਦਾ ਬੇਸਿਕਲੀ ਜੇ ਨੁਕਸਾਨ ਹੋਣਾ ਆ ਤਾਂ ਉਹ ਪੰਜਾਬ ਦੇ ਲੋਕਾਂ ਦਾ ਹੀ ਹੋਣਾ ਆ, ਕਿਉਂਕਿ ਸਾਰਾ ਪਾਣੀ ਦਾ ਵਹਾਅ ਜਿਹੜਾ ਉਹ ਪੰਜਾਬ ਦੇ ਵੱਲ ਨੂੰ ਆ। ਔਰ ਇੱਕ ਸਰਕਾਰੀ ਵਿਭਾਗ ਦੇ ਅਨੁਸਾਰ 16 ਜ਼ਿਲ੍ਹਿਆਂ ਵਿੱਚ 2.90 ਲੱਖ ਏਕੜ ਜਿਹੜੀ ਆ ਇਹਨਾਂ ਹੜ੍ਹਾਂ ਦੇ ਨਾਲ ਤਬਾਹ ਹੋਈ ਹੈ। ਔਰ ਇਹਨਾਂ ਵਿੱਚੋਂ ਜੇਕਰ ਆਪਾਂ ਕੱਲੇ ਕੱਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ 42,430 ਏਕੜ ਦੀਆਂ ਫਸਲਾਂ ਜਿਹੜੀਆਂ ਉਹ ਤਬਾਹ ਹੋਈਆਂ। ਇਸੇ ਤਰ੍ਹਾਂ ਕਪੂਰਥਲੇ ਦੇ ਵਿੱਚ 35,481 ਏਕੜ ਜਿਹੜੀ ਜ਼ਮੀਨ ਆ, ਉੱਥੇ ਖੜ੍ਹੀਆਂ ਫਸਲਾਂ ਤਬਾਹ ਹੋ ਚੁੱਕੀਆਂ ਆ। ਔਰ ਅੰਮ੍ਰਿਤਸਰ ਦੇ ਵਿੱਚ 34,037 ਏਕੜ ਜ਼ਮੀਨ ਦੀਆਂ ਜਿਹੜੀਆਂ ਫਸਲਾਂ ਆ, ਉਹ ਤਬਾਹ ਹੋ ਚੁੱਕੀਆਂ। ਤੇ ਤਰਨਤਾਰਨ ਦੇ ਵਿੱਚ 23,444 ਤੇ ਹੋਰ ਫਾਜ਼ਿਲਕਾ ਦੇ ਹਲਕੇ ਦੇ ਵਿੱਚ 38,305 ਏਕੜ ਜ਼ਮੀਨ ਜਿਹੜੀ ਆ, ਔਰ ਉਹਦੇ ਵਿੱਚ ਜਿਹੜੀਆਂ ਕਿਸਾਨਾਂ ਨੇ ਆਪੋ ਆਪਣੀਆਂ ਫਸਲਾਂ ਬੀਜੀਆਂ ਸਨ, ਉਹ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਕੇ ਰਹਿ ਗਈਆਂ। ਸੋ ਇਹਦਾ ਮੁਆਵਜ਼ਾ ਕਦੋਂ ਤੱਕ ਦਿੱਤਾ ਜਾਏਗਾ, ਦਿੱਤਾ ਵੀ ਜਾਏਗਾ ਕਿ ਨਹੀਂ ਦਿੱਤਾ ਜਾਵੇਗਾ, ਇਸ ਗੱਲ ਦੀ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਨਾ ਹੀ ਇਹ ਕੇਵਲ ਇੱਕੋ ਇੱਕ ਹੀ ਹੁਕਮ ਮੁੱਖ ਮੰਤਰੀ ਸਾਹਿਬ ਦਾ ਸੁਣਿਆ ਹੈ, ਜਿਹਦੇ ਤਹਿਤ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣਾ ਜਿੰਨੇ ਵੀ ਸਰਕਾਰ ਦੇ ਆਫੀਸਰ ਸਾਹਿਬਾਨ ਆ, ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਆ ਕਿ ਹੜ੍ਹ ਪੀੜਤਾਂ ਦੇ ਹੋਏ ਨੁਕਸਾਨ ਦੀ ਜਲਦੀ ਤੋਂ ਜਲਦੀ ਸਪੈਸ਼ਲ ਗਿਰਦਾਵਰੀ ਕਰਕੇ ਉਹਨਾਂ ਨੂੰ ਰਿਪੋਰਟ ਕੀਤੀ ਜਾਵੇ, ਤਾਂ ਕਿ ਉਹ ਹੈ ਰਿਕਾਰਡ ਦੇ ਅਨੁਸਾਰ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਜਿਹੜਾ ਉਹ ਦੇ ਸਕਣ। ਦੂਸਰੇ ਪਾਸੇ ਜੇ ਕਿਸਾਨਾਂ ਦੀ ਗੱਲ ਸੁਣੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਜੇ ਤੱਕ ਜਿਹੜੇ 2023 ਦੇ ਵਿੱਚ ਫਲੱਡ ਆਏ ਸਨ ਔਰ ਉਹਨਾਂ ਦੇ ਵਿੱਚ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ ਸੀ, ਉਹਦੀ ਭਰਪਾਈ ਤਾਂ ਸਰਕਾਰ ਵੱਲੋਂ ਅਜੇ ਤੱਕ ਨਹੀਂ ਕੀਤੀ ਜਾ ਸਕੀ। ਜੇਕਰ ਹੁਣ ਵੀ ਸਰਕਾਰ ਕੋਈ ਇਹਨਾਂ ਹੜ੍ਹ ਪੀੜਤਾਂ ਦੀ ਭਲਾਈ ਲਈ ਜਾਂ ਉਹਨਾਂ ਨੂੰ ਮੁਆਵਜ਼ਾ ਦੇਣ ਦੇ ਲਈ ਕੋਈ ਆਪਣਾ ਐਲਾਨ ਕਰਦੀ ਆ, ਤਾਂ ਹੜ੍ਹ ਪੀੜਤਾਂ ਨੂੰ ਇਸ ਗੱਲ ਦੀ ਸ਼ੱਕ ਹੈ ਕਿ ਉਹ ਸਰਕਾਰ ਦੇ ਕੇਵਲ ਐਲਾਨ ਹੀ ਬਣ ਕੇ ਰਹਿ ਜਾਣਗੇ ਔਰ ਉਹਨਾਂ ਨੂੰ ਕਿਸੇ ਕਿਸਮ ਦੀ ਸਹਾਇਤਾ ਸਰਕਾਰ ਵੱਲੋਂ ਪਹੁੰਚ ਜਾਣੀ ਵੀ ਜਿਹੜੀ ਆ ਆਸ ਦਿਖਾਈ ਨਹੀਂ ਦੇ ਰਹੀ। ਸੋ ਦੂਸਰੇ ਪਾਸੇ ਇੱਕ ਜੇ ਪੰਜਾਬ ਸਰਕਾਰ ਦੇ ਆਪਣੇ ਮੰਤਰੀਆਂ ਤੇ ਆਪਣੇ MLA ਸਾਹਿਬਾਨ ਦੀ ਕਾਰਗੁਜ਼ਾਰੀ ਵੱਲ ਥੋੜ੍ਹਾ ਜਿਹਾ ਨਿਗਾਹ ਮਾਰੀਏ ਤਾਂ ਇਹਨਾਂ ਦੀ ਕਾਰਗੁਜ਼ਾਰੀ ਕੋਈ ਬਹੁਤ ਵਧੀਆ ਦਿਖਾਈ ਨਹੀਂ ਦਿੰਦੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਮੰਤਰੀ ਔਰ MLA ਸਾਹਿਬਾਨ ਨੂੰ ਵੀ ਅਸੀਂ ਲੋਕਾਂ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਔਰ ਸੁਣਦੇ ਦੇਖੇ ਸਨ। ਬੇਸ਼ੱਕ ਹਰ ਸਰਕਾਰ ਦੇ ਵਿੱਚ ਚੰਗੇ ਮਾੜੇ ਬੰਦੇ ਜਾਂ ਲੀਡਰ ਹੁੰਦੇ ਆ ਔਰ ਉਹ ਆਪੋ ਆਪਣੇ ਗੰਦੇ ਕੰਮਾਂ ਦੇ ਨਾਲ ਪੂਰੀ ਸਰਕਾਰ ਨੂੰ ਬਦਨਾਮ ਕਰ ਦਿੰਦੇ ਆ। ਇਹੋ ਹੀ ਹਾਲ ਭਾਵੇਂ ਮਾਨ ਸਰਕਾਰ ਦਾ ਹੋਵੇ, ਇਹਦੇ ਵਿੱਚ ਚੰਗੇ ਬੰਦੇ ਵੀ ਜ਼ਰੂਰ ਹੋਣਗੇ, ਮਾੜੇ ਵੀ ਬਹੁਤ ਜ਼ਿਆਦਾ ਗਿਣਤੀ ਜਿਹੜੀ ਆ ਉਹ ਮੇਰੇ ਹਿਸਾਬ ਦੇ ਨਾਲ ਉਹ ਮਾੜੇ ਲੀਡਰਾਂ ਦੀ ਜ਼ਿਆਦਾ ਗਿਣਤੀ ਆ ਔਰ ਚੰਗੇ ਲੀਡਰਾਂ ਦੀ ਬਹੁਤ ਘੱਟ ਗਿਣਤੀ ਆ। ਬਹੁਤ ਸਾਰੇ MLA ਸਾਹਿਬਾਨ, ਮੰਤਰੀ ਸਾਹਿਬਾਨ ਵੱਲੋਂ ਲੋਕਾਂ ਦੇ ਉੱਪਰ, ਲੋਕਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਆ ਸਮੇਂ-ਸਮੇਂ ਅਨੁਸਾਰ, ਔਰ ਬਹੁਤ ਮੌਕਿਆਂ ਦੇ ਉੱਤੇ ਤਾਂ ਜਿਹੜੇ ਕੈਬਨਿਟ ਦੇ ਮੰਤਰੀ ਆ, ਉਹਨਾਂ ਦੇ ਉੱਪਰ ਵੀ ਸੈਕਸ਼ੂਅਲ ਹਰਾਸਮੈਂਟ ਦੇ ਜਿਹੜੇ ਮਾਮਲੇ ਸੀ, ਉਹ ਉਹਨਾਂ ਬਾਰੇ ਵੀ ਲੋਕ ਜਿਹੜੇ ਆ ਹਾਲ ਦਹਾਈ ਮਚਾਉਂਦੇ ਰਹੇ। ਲੇਕਿਨ ਅਜੇ ਤੱਕ ਵੀ ਜੇ ਕਿਹਾ ਜਾਵੇ ਤੇ ਉਹਨਾਂ ਵਿੱਚੋਂ ਕੁਝ ਮੈਂਬਰ ਸਾਹਿਬਾਨ ਤਾਂ ਅਜੇ ਵੀ ਕੈਬਨਿਟ ਦੇ ਵਿੱਚ ਟਿਕੇ ਹੋਏ ਆ, ਔਰ ਭਾਵੇਂ ਕੁਝ ਇੱਕ ਦੀ ਛੁੱਟੀ ਕਰ ਦਿੱਤੀ ਗਈ ਆ, ਲੇਕਿਨ ਇਸ ਤੋਂ ਸਭ ਤੋਂ ਜ਼ਿਆਦਾ ਜਿਹੜਾ ਚਰਚਾ ਦਾ ਵਿਸ਼ਾ ਰਿਹਾ ਆ ਜਾਂ ਵਿਸ਼ਾ ਇਸ ਵੇਲੇ ਚੱਲ ਰਿਹਾ ਆ, ਉਹ ਜਿਸ ਵੇਲੇ ਸਰਕਾਰ ਹੋਂਦ ਵਿੱਚ ਆਈ ਤਾਂ ਉਸ ਵੇਲੇ ਵਿਜੇ ਸਿੰਗਲਾ ਨਾਮ ਦਾ ਇੱਕ ਹੈਲਥ ਮਿਨਿਸਟਰ ਸੀ ਜਾਂ ਉਹਦੇ ਕੋਲ ਫਾਈਨੈਂਸ ਸੀ, ਮੈਨੂੰ ਇਸ ਗੱਲ ਦੀ ਜਾਣਕਾਰੀ ਤਾਂ ਨਹੀਂ, ਲੇਕਿਨ ਉਹਦੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਸੀ ਕਿ ਉਹ ਕਰਪਸ਼ਨ ਦੇ ਚੱਕਰ ਵਿੱਚ ਉਹਨੂੰ ਫੜ ਲਿਆ ਗਿਆ ਆ ਔਰ ਉਹਦੇ ਜਿਹੜੇ ਸਬੂਤ ਹੈ ਕਰਪਸ਼ਨ ਦੇ, ਉਹ ਉਹਨਾਂ ਦੇ ਕੋਲ ਆ। ਇਸ ਕਰਕੇ ਉਹਨਾਂ ਨੇ ਉਸ ਮੰਤਰੀ ਸਾਹਿਬ ਕੋਲੋਂ ਉਹਨਾਂ ਦਾ ਅਹੁਦਾ ਖੋਹ ਲਿਆ ਤੇ ਉਹਨਾਂ ਨੂੰ ਇੱਕ MLA ਬਣਨ ਤੱਕ ਹੀ ਸੀਮਤ ਕਰ ਦਿੱਤਾ। ਲੇਕਿਨ ਸਮੇਂ ਦੇ ਗੁਜ਼ਰ ਜਾਣ ਦੇ ਨਾਲ ਉਹ ਜਿਹੜੇ ਮੰਤਰੀ ਕੋਲੋਂ ਅਸਤੀਫਾ ਲਿਆ ਗਿਆ ਸੀ, ਉਹ ਪਾਰਟੀ ਦੀਆਂ ਸਰਗਰਮੀਆਂ ਔਰ ਸਰਕਾਰ ਦੇ ਕੰਮਕਾਜ ਦੇ ਵਿੱਚ ਇੱਕ ਮੁੱਖ ਸ਼ਖਸ ਵਜੋਂ ਜਾਣਿਆ ਜਾਂਦਾ ਰਿਹਾ ਆ ਔਰ ਅਜੇ ਤੱਕ ਵੀ ਜਾਣਿਆ ਜਾਂਦਾ ਆ।
ਔਰ ਅਜੇ ਉਹਦਾ ਮਾਮਲਾ ਸ਼ਾਇਦ ਕੋਰਟ ਦੇ ਵਿੱਚ ਹੈ, ਕੋਈ ਉਹਨਾਂ ਨੂੰ ਕਲੀਨ ਚਿੱਟ ਦੇਣ ਦੀ ਗੱਲ ਕਹੀ ਸੁਣੀ ਜਾ ਸਕਦੀ ਆ, ਪਰ ਕਿਉਂਕਿ ਅਦਾਲਤ ਦੇ ਵਿੱਚ ਇਹ ਕੇਸ ਹੋਣ ਕਰਕੇ ਅਸੀਂ ਇਹਦੇ ਬਾਰੇ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦੇ। ਹੁਣ ਇਹ ਅਦਾਲਤ ਦਾ ਕੰਮ ਹੈ ਕਿ ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਨਿਬੇੜਦੀ ਆ ਜਾਂ ਕਿਸ ਤਰ੍ਹਾਂ ਇਸ ਮਾਮਲੇ ਦੇ ਉੱਪਰ ਆਪਣਾ ਜਿਹੜਾ ਐਕਸ਼ਨ ਹੈ ਉਹ ਕਰਦੀ ਆ। ਸੋ ਇਹ ਗੱਲਾਂ ਅੱਜ ਦੇ ਸ਼ੋਅ ਦੇ ਵਿੱਚ ਜਿਹੜੀਆਂ ਅਸੀਂ ਕਰ ਰਹੇ ਹਾਂ, ਔਰ ਸਾਨੂੰ ਚਿੰਤਾ ਆ ਪੰਜਾਬ ਦੇ ਉਹਨਾਂ ਲੋਕਾਂ ਦੀ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋ ਕੇ ਅੱਜ ਆਪਣੇ ਤੇ ਆਪਣੇ ਪਸ਼ੂ ਧਨ ਦੇ ਲਈ ਖੁਰਾਕ ਮਿਲਣ ਦੀ ਉਡੀਕ ਵਿੱਚ ਹਨ। ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਵੱਧ ਚੜ੍ਹ ਕੇ ਅੱਗੇ ਆ ਰਹੀਆਂ ਆ, ਉਹਦੇ ਨਾਲ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਥੋੜ੍ਹੀ ਬਹੁਤ ਰਾਹਤ ਮਿਲੇਗੀ। ਲੇਕਿਨ ਇਹਦੇ ਵਿੱਚ ਜੇ ਸਰਕਾਰ ਵੀ ਆਪਣਾ ਹਿੱਸਾ ਕੁਝ ਪਾ ਦੇਵੇ ਤਾਂ ਇਹ ਗੱਲ ਸੋਨੇ ਤੇ ਸੁਹਾਗੇ ਵਾਲੀ ਹੋਏਗੀ। Thank you very much.